ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਗੱਲ ਕਰਦੇ ਹਾਂ, ਪੌਦਿਆਂ ਬਾਰੇ ਗੱਲ ਕਰਦੇ ਹਾਂ, ਅੱਜ ਅਸੀਂ ਬਹੁਤ ਹੀ ਇੱਕ ਜਿਹੜਾ ਗੁਣਕਾਰੀ ਪੌਦੇ ਬਾਰੇ ਗੱਲ ਕਰਨੀ ਹੈ। ਪੱਥਰ ਚੱਟ ਬੋਲਦੇ ਇਹਨੂੰ, ਮਤਲਬ ਜਾਦੂਗਰੀ ਪੱਤੇ ਵਾਲਾ ਪੌਦਾ ਵੀ ਬੋਲ ਦਿੰਦੇ ਆ, ਚਮਤਕਾਰੀ ਪੱਤੇ ਵਾਲਾ ਪੌਦਾ ਵੀ ਬੋਲ ਦਿੰਦੇ ਆ ਤੇ ਜ਼ਿੰਦਗੀ ਦੇਣ ਵਾਲਾ ਪੌਦਾ ਵੀ ਬੋਲ ਦਿੰਦੇ ਆ ਤੇ ਇੱਕ ਏਅਰ ਪਲਾਂਟ ਵੀ ਬੋਲ ਦਿੰਦੇ ਆ। ਆਯੁਰਵੇਦ ਵਿੱਚ ਇਹਨੂੰ ਭਸਮ ਪੱਥਰੀ ਬੋਲਦੇ ਆ, ਪਾਸ਼ਨ ਭੇਦ ਬੋਲਦੇ ਆ ਤੇ ਪੰਦਪੂਟੀ ਵੀ ਬੋਲ ਦਿੰਦੇ ਆ। ਉਹ ਨਾਂ ਤੋਂ ਹੀ ਸਪਸ਼ਟ ਹੁੰਦਾ ਵੀ ਪੱਥਰ ਚੱਟ ਮਤਲਬ ਪੱਥਰੀ ਨੂੰ ਖਤਮ ਕਰਨ ਵਾਲਾ ਪੌਦਾ ਜਿਹੜਾ ਹੈਗਾ। ਇਸ ਲਈ ਪੱਥਰੀ ਸਮੱਸਿਆ ਦਾ ਹੱਲ ਕਰਦਾ ਰੁੱਖ ਇਹ ਤੋਂ ਸਮਝ ਪਾ ਰਹੇ ਇਹ ਇਹਦੇ ਆਹ ਰੁੱਖ ਹੈਗਾ, ਅਸੀਂ ਨਰਸਰੀ ਤਿਆਰ ਕਰਦੇ ਹਾਂ। ਜਿਹੜਾ ਇਹਦੀ ਫਾਇਦਾ ਇਹ ਹੈਗਾ ਵੀ ਏਅਰ ਪਲਾਂਟ ਬੋਲਦੇ ਆ, ਇਹ ਪੱਤੇ ਤੋਂ ਹੀ ਤਿਆਰ ਹੋ ਜਾਂਦਾ। ਜੇ ਪੱਤਾ ਲਾਉਂਦੇ ਆ, ਪੱਤੇ ਨੂੰ ਥੋੜੇ ਟਾਈਮ ਬਾਅਦ ਇਹਦੇ ਰੂਟ ਬਣ ਕੇ ਉੱਥੇ ਹੀ ਤਿਆਰ ਹੋ ਜਾਂਦਾ ਬੂਟਾ। ਉਸ ਤੋਂ ਬਾਅਦ ਪੱਥਰੀ ਤਾਂ ਠੀਕ ਕਰਦਾ ਹੀ ਕਰਦਾ, ਉਸ ਤੋਂ ਬਾਅਦ ਇਹਦਾ ਪੇਟ ਦਾ ਦਰਦ ਹੋਵੇ ਉਹ ਠੀਕ ਕਰਦਾ, ਰਸ ਪੀਣ ਦਾ ਇਹਦੇ ਨਾਲ ਪੱਤਿਆਂ ਦਾ ਰਸ ਕੱਢ ਕੇ। ਪਿਸ਼ਾਬ ਸੰਬੰਧੀ ਕੋਈ ਸਮੱਸਿਆ ਹੋ ਜੇ, ਮਤਲਬ ਪਿਸ਼ਾਬ ਜਲ ਕੇ ਆ ਰਿਹਾ, ਮਤਲਬ ਰੁਕ ਰੁਕ ਕੇ ਆਉਂਦਾ ਸਾਰਾ, ਉਹ ਠੀਕ ਕਰਦਾ ਹੈਗਾ। ਬਵਾਸੀਰ ਨੂੰ ਠੀਕ ਕਰਦਾ ਹੈਗਾ ਇਹਦੇ ਪੱਤੇ, ਵਜਾਈਨਲ ਇਨਫੈਕਸ਼ਨ ਨੂੰ ਠੀਕ ਕਰਦਾ ਜੇ ਲੇਡੀਜ਼ ਨੂੰ ਕੋਈ ਦਿੱਕਤ ਆ ਜੇ। ਤੇ ਉਸ ਤੋਂ ਬਾਅਦ ਇਹਦਾ ਪੱਥਰ ਚੱਟ ਦਾ ਪੇਸਟ ਬਣਾ ਲਵੋ ਤੇ ਜੇ ਸਾਡੇ ਫੋੜੇ ਫਿੰਸੀ ਪੁਰਾਣੀ ਕੋਈ ਹੋਵੇ ਤਾਂ ਜ਼ਖਮ ਹੋਵੇ, ਉਹਦੇ ਤੇ ਪੁਰਾਣੇ ਸਮੇਂ ਬਜ਼ੁਰਗ ਦੱਸਦੇ ਉਹ ਲਾਉਂਦੇ ਸੀਗੇ ਤੇ ਉਹ ਠੀਕ ਕਰਦਾ ਸੀ, ਉਹਨੂੰ ਲਾਭਦਾਇਕ ਹੈਗਾ। ਤੇ ਸੋਜਿਸ਼ ਜੇ ਹੋ ਜੇ ਤਾਂ ਵੀ ਪੱਤੇ ਲਾ ਸਕਦੇ ਆ ਪੇਸਟ ਬਣਾ ਕੇ, ਜਿੱਥੇ ਵੀ ਥੋੜੀ ਸੋਜਿਸ਼ ਹੋਈ ਹੈ। ਜੇ ਕਿਸੇ ਨੂੰ ਮਤਲਬ ਪਾਈਲਸ ਹੋਣ, ਖੂਨੀ ਦਸਤ ਲੱਗੀਆਂ ਹੋਣ, ਉਹ ਵੀ ਇਹਦੇ ਪੱਤਿਆਂ ਦਾ ਸੇਵਨ ਕਰਨਾ ਠੀਕ ਹੁੰਦੇ ਹੈਗਾ। ਸਾਡੇ ਘਰਾਂ 'ਚ, ਸਾਡੇ ਖੇਤਾਂ 'ਚ ਹੋਣਗੇ, ਸਾਡੇ ਜਿਹੜੀ ਸਾਨੂੰ ਹੈਲਪ ਕਰ ਸਕਦਾ ਹੈਗਾ।